ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪਣਾ ਅਗਲਾ ਸ਼ਬਦ ਗਾਇਨ ਕਰੀਏ। ਸ਼ਬਦ ਗਾਇਨ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਸਾਡਾ ਜੋ ਵੀ ਨੋਟੀਫਿਕੇਸ਼ਨ ਹੈ ਤੁਹਾਨੂੰ ਪਹਿਲਾਂ ਆ ਜਾਵੇ। ਹੁਣ ਆਓ ਅਸੀਂ ਇੱਕੋ ਹੀ ਟਿਊਨ ਤੇ ਦੋ ਸ਼ਬਦ ਗਾਇਨ ਕਰਕੇ ਦਿਖਾਵਾਂਗੇ ਤੇ ਆਪਣੀਆਂ ਫਿੰਗਰਸ ਦਾ ਜ਼ਰੂਰ ਧਿਆਨ ਰੱਖਣਾ ਵੀ ਸਾਡੀਆਂ ਫਿੰਗਰ ਕਿੱਥੇ ਕਿੱਥੇ ਆ ਰਹੀਆਂ ਨੇ। ਆਓ ਆਪਾਂ ਸ਼ਬਦ ਸ਼ੁਰੂ ਕਰੀਏ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਅੰਤਰਾ ਅੱਗੇ। ਪੂਰੇ ਗੁਰ ਕਾ ਸੁਨ ਉਪਦੇਸ, ਪੂਰੇ ਗੁਰ ਕਾ ਸੁਨ ਉਪਦੇਸ, ਪਾਰਬ੍ਰਹਮ ਨਿਕਟ ਕਰ ਪੇਖ, ਪਾਰਬ੍ਰਹਮ ਨਿਕਟ ਕਰ ਪੇਖ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਕ ਤੇ ਆਖੋ ਤਰੰਗ, ਆਸ ਅਨਿਕ ਤੇ ਆਖੋ ਤਰੰਗ, ਜਨਾ ਕੀ ਧੁਰ ਮਨ ਮੰਗ, ਸੰਤ ਜਨਾ ਕੀ ਧੁਰ ਮਨ ਮੰਗ, ਸੰਤ ਜਨਾ ਕੀ ਧੁਰ ਮਨ ਮੰਗ, ਸੰਤ ਜਨਾ ਕੀ ਧੁਰ ਮਨ ਮੰਗ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਪ ਛੋਡ ਬੇਨਤੀ ਕਰਹੁ, ਆਪ ਛੋਡ ਬੇਨਤੀ ਕਰਹੁ, ਸਾਧ ਸੰਗ ਅਗਨ ਸਾਗਰ ਤਰਹੁ, ਸਾਧ ਸੰਗ ਅਗਨ ਸਾਗਰ ਤਰਹੁ, ਸਾਧ ਸੰਗ ਅਗਨ ਸਾਗਰ ਤਰਹੁ, ਸਾਧ ਸੰਗ ਅਗਨ ਸਾਗਰ ਤਰਹੁ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਹਰਿ ਧਨ ਕੇ ਭਰ ਲੇਹੁ ਭੰਡਾਰ, ਹਰਿ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ, ਨਾਨਕ ਗੁਰ ਪੂਰੇ ਨਮਸਕਾਰ, ਨਾਨਕ ਗੁਰ ਪੂਰੇ ਨਮਸਕਾਰ, ਨਾਨਕ ਗੁਰ ਪੂਰੇ ਨਮਸਕਾਰ। ਸਾਸਿ ਸਾਸਿ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸਿ ਸਾਸਿ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਤੁਹਾਨੂੰ ਅਸੀਂ ਅਗਲਾ ਸ਼ਬਦ ਗਾਇਨ ਕਰਕੇ ਦਿਖਾਵਾਂਗੇ। ਉਹ ਵੀ ਇਹਦੇ ਨਾਲ ਹੀ, ਜੋ ਵੀ ਜਿੱਦਾਂ ਵੀ ਆਪਾਂ ਇਹ ਵਾਲੀ ਟਿਊਨ ਸਰਵਣ ਕੀਤੀ ਹੈ, ਉਸੇ ਤਰ੍ਹਾਂ ਹੀ ਆਪਾਂ ਦੂਸਰੀ ਟਿਊਨ ਵੀ ਸਰਵਣ ਕਰਨੀ ਹੈ। ਇਹਦੇ ਨਾਲ ਹੀ ਸਾਰਾ ਸ਼ਬਦ ਗਾਇਨ ਕਰਨਾ ਹੈ, ਕਿਉਂਕਿ ਜੋ ਵੀ ਆਪਾਂ ਸ਼ਬਦ ਇਹਦੇ ਨਾਲ ਜੋੜਿਆ ਹੈ, ਉਹਦੇ ਨਾਲ ਹੀ ਆਪਾਂ ਸੇਮ ਟਿਊਨ ਦੇ ਉੱਪਰ ਦੂਸਰਾ ਸ਼ਬਦ ਗਾਇਨ ਕਰਾਂਗੇ। ਆਓ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਅੰਤਰਾ ਦੇਖੋ ਫੇਰ ਉਸੇ ਤਰ੍ਹਾਂ ਹੀ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ, ਸਭ ਪਰਿਵਾਰ ਚੜ੍ਹਾਇਆ ਬੇੜੇ, ਸਭ ਪਰਿਵਾਰ ਚੜ੍ਹਾਇਆ ਬੇੜੇ, ਸਭ ਪਰਿਵਾਰ ਚੜ੍ਹਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ। ਇਸ ਬੇੜੇ ਕੋ ਪਾਰ ਲੰਘਾਵੈ, ਇਸ ਬੇੜੇ ਕੋ ਪਾਰ ਲੰਘਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ। ਚੂਕ ਗਈ ਫਿਰ ਆਵ ਨ ਜਾਣੀ, ਚੂਕ ਗਈ ਫਿਰ ਆਵ ਨ ਜਾਣੀ, ਚੂਕ ਗਈ ਫਿਰ ਆਵ ਨ ਜਾਣੀ, ਚੂਕ ਗਈ ਫਿਰ ਆਵ ਨ ਜਾਣੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਕਹੋ ਕਬੀਰ ਭਜ ਸਾਰੰਗ ਪਾਣੀ, ਕਹੋ ਕਬੀਰ ਭਜ ਸਾਰੰਗ ਪਾਣੀ। ਉਰਵਰ ਪਾਰ ਸਭ ਏਕੋ ਦਾਨੀ, ਉਰਵਰ ਪਾਰ ਸਭ ਏਕੋ ਦਾਨੀ, ਉਰਵਰ ਪਾਰ ਸਭ ਏਕੋ ਦਾਨੀ, ਉਰਵਰ ਪਾਰ ਸਭ ਏਕੋ ਦਾਨੀ। ਰਾਮ ਜਪਉ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ। ਰਾਮ ਜਪਉ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦੋ ਸ਼ਬਦ ਇੱਕੋ ਟਿਊਨ ਤੇ ਕਰਵਾਏ ਨੇ ਤੇ ਆਪਾਂ ਇਸੇ ਤਰ੍ਹਾਂ ਹੀ ਹੋਰ ਵੱਧ ਤੋਂ ਵੱਧ ਵੀਡੀਓ ਵਗੈਰਾ ਬਣਾਇਆ ਕਰਾਂਗੇ। ਜੋ ਵੀ ਸ਼ਬਦ ਜੇ ਤੁਹਾਨੂੰ ਕੋਈ ਪਸੰਦ ਹੈ ਸ਼ਬਦ, ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਆਪਾਂ ਉਸੇ ਦੀ ਉਹ ਟਿਊਨ ਕੱਢ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਗੁਰੂ ਪਿਆਰੀ ਸਾਧ ਸੰਗਤ ਜੀ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਜੋ ਵੀ ਸਾਡਾ ਨੋਟੀਫਿਕੇਸ਼ਨ ਹੈ ਤੁਹਾਡੇ ਕੋਲ ਆਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।